ਉਹ ਤੱਕ ਦਿਖਾ ਦਿਓ ਪਿੱਛੇ ਪਹਿਲਾਂ ਮੇਲਾ ਲੱਗਾ ਹੋਇਆ, ਬਹੁਤ ਸਾਰੇ ਲੋਕ ਨਵਾਂ ਕੰਮ ਸ਼ੁਰੂ ਕਰਨ ਲਈ ਅੱਜ ਆਏ ਆ। ਕਈ ਰੀਸੇਲਰ ਆ, ਕਈ ਦੁਕਾਨਦਾਰ, ਕਈ ਵਿਆਹ ਸ਼ਾਦੀ ਦੇ ਕੱਪੜੇ ਲੈ ਰਹੇ ਆ। ਬਾਬਾ ਜੀ, ਸਵੇਰ ਤੋਂ ਰੌਣਕਾਂ ਲੱਗ ਗਈਆਂ। ਆਹ ਦੇਖੋ, ਵੱਡੇ ਵੱਡੇ ਬੈਗ ਝੋਲੇ ਭਰ ਰਹੇ ਆ। ਕੋਈ ਨਵਾਂ ਕੰਮ ਸ਼ੁਰੂ ਕਰ ਰਿਹਾ, ਕੋਈ ਰੀਸੇਲਰ ਤੇ ਕੋਈ ਦਾਜ ਦੇ ਕੱਪੜਾ।
ਬਿਲਕੁਲ ਭਾਜੀ, ਨਾਲੋਂ ਨਾਲ ਕੰਮ ਵੀ ਸਟਾਰਟ ਕਰਾ ਕੇ ਦੇ ਰਹੇ ਹਾਂ। ਜਿਹੜਾ ਕੱਪੜਾ ਨਹੀਂ ਵਿਕਣਾ, ਅਸੀਂ ਵਾਪਸੀ ਵੀ ਲੈ ਰਹੇ ਹਾਂ।
ਤੁਸੀਂ ਕਿੱਥੋਂ ਆਏ ਜੀ?
ਅਸੀਂ ਮੁਕੇਰੀਆਂ ਤੋਂ ਆਏ ਜੀ।
ਮੁਕੇਰੀਆਂ ਤੋਂ ਆਏ ਹੋ?
ਹਾਂਜੀ।
ਅਹ ਕੱਪੜੇ ਦਾ ਕੰਮ ਕਰਦੇ ਹੋ ਜਾਂ ਫਿਰ ਜੀ?
ਕੱਪੜੇ ਦਾ ਕੰਮ ਕਰਦੇ ਅਸੀਂ।
ਆ ਤੁਹਾਡਾ ਹੀ ਆ ਸਾਰਾ ਕੱਪੜਾ ਪਿਆ
ਬਿਲਕੁਲ ਸਾਡਾ ਕੱਪੜਾ ਜੀ। ਅਸੀਂ ਪਹਿਲੇ ਮੁਕੇਰੀਆਂ ਉੱਥੇ ਅੰਮ੍ਰਿਤਸਰ ਤੋਂ ਵੀ ਲਿਆ, ਲੁਧਿਆਣੇ ਤੋਂ ਵੀ ਕੱਪੜਾ ਲਿਆ, ਬਟਾਲੇ ਤੋਂ ਵੀ ਲਿਆਂਦੇ ਰਹੇ, ਬਟ ਜੋ ਵਰਾਇਟੀ ਸਾਨੂੰ ਇੱਥੋਂ ਮਿਲੀ ਹੈ, ਬਹੁਤ ਹੀ ਅੱਛੀ ਵਰਾਇਟੀ ਔਰ ਬਹੁਤ ਹੀ ਸਸਤੀ ਵਰਾਇਟੀ ਹੈ।
ਮੋਗੇ ਤੋਂ। ਕਿੰਨਾ ਕੱਪੜਾ ਲਿਆ ਅੱਜ
ਅਸੀਂ ਲਿਆ ਬਾਈ ਹਜ਼ਾਰ ਦਾ।
ਜੀ? ਤੇ ਪਹਿਲਾਂ ਜਿੱਥੋਂ ਕੱਪੜਾ ਲੈਂਦੇ ਸੀ ਕਿੰਨਾ ਕੁ ਫਰਕ?
ਪਹਿਲਾਂ ਭਦੌੜ ਤੋਂ ਵੀ ਲਿਆ, ਲੁਧਿਆਣਿਓਂ ਵੀ ਲਿਆ, ਪਰ ਕੱਪੜਾ ਸਾਨੂੰ ਇੱਥੇ ਬਹੁਤ ਵਧੀਆ ਲੱਗਾ।
ਹਾਂ,
ਆ ਲਓ ਭਾਜੀ, ਵੱਡਾ ਮੇਰਾ ਦੋ ਸੌ ਦੋ ਸੌ ਰੁਪਏ ਦਾ ਸੂਟ ਆ, ਦੋ ਸੌ ਦੋ ਸੌ ਕਰਤੇ।
ਆ ਦੋ ਦੋ ਸੌ ਚ ਕਰਤੇ ਆ। ਲਓ ਚੱਕ ਲਓ, ਦੇਖੋ ਦੋ ਦੋ ਸੌ ਦੇ ਵਿੱਚ ਕਰਤੇ ਆ, ਕਢਾਈਆਂ ਕੱਢੀਆਂ ਨਾਲ ਨਾਲ ਦਈ ਜਾਣੇ।
ਵੱਡੇ ਫੇਰੇ, ਵੱਡੇ ਧਮਾਕੇ। ਆ ਚੱਕੋ ਸਾਢੇ ਤਿੰਨ ਸੌ ਰੁਪਏ ਮਸਲੀਨ ਦਾ ਸੂਟ,
ਦੇਖੋ ਪੰਦਰਾਂ ਪੰਦਰਾਂ ਸੌ ਵਾਲੇ ਸੂਟ ਚਾਰ ਸੌ ਪੰਜਾਹ ਚ ਲੈ ਜਾਓ, ਚੱਕ ਲਓ।
ਚਾਰ ਸੌ ਪੰਜਾਹ ਰੁਪਏ। ਆ ਚੱਕੋ ਚਾਰ ਸੌ ਪੰਜਾਹ ਰੁਪਏ।
ਚਾਰ ਸੌ ਪੰਜਾਹ, ਸਾਢੇ ਚਾਰ ਸੌ ਰੁਪਏ ਸੂਟ।
ਭਾਜੀ ਨੌ ਸੌ ਪਝੱਤਰ ਦਾ ਆਰਟੀਕਲ ਪੰਜ ਸੌ ਰੁਪਏ ਕਰਤਾ ਜੀ।
ਲਓ ਪੰਜ ਸੌ ਰੁਪਏ ਚ ਆਹ ਚੈੱਕ ਕਰ ਲਓ, ਕਢਾਈਆਂ ਕੱਢੇ ਪੀਸ ਹਜ਼ਾਰ ਵਾਲੇ ਪੰਜ ਪੰਜ ਸੌ ਚ।
ਓ ਲੜੋ ਨਾ, ਲੜੋ ਨਾ ਓਏ।
ਕਿੱਦਾਂ ਲੱਗਾ ਕੱਪੜਾ ਤੁਹਾਨੂੰ? ਵਧੀਆ ਲੱਗਾ? ਕੋਈ ਸੌ ਸੂਟ ਲੈ ਰਿਹਾ, ਕੋਈ ਦੋ ਸੌ ਲੈ ਰਿਹਾ, ਤੇ ਲੈ ਵੀ ਖੁਸ਼ ਹੋ ਕੇ ਲਿਆ।
ਭਾਜੀ ਖੁਸ਼ ਹੋ ਕੇ ਮਿਲਣਾ, ਕੋਈ ਕੱਪੜਾ ਹੀ ਇਦਾਂ ਦਾ ਮਿਲਿਆ ਹੋਇਆ ਵੀ ਸਾਰੇ ਖੁਸ਼ ਹੀ ਹੋ ਰਹੇ ਨੇ। ਜਲਵਾ, ਸਲਵਾਰ ਦੇ ਪਹੁੰਚੇ ਬਾਜੂ ਨਾਲ ਕੱਢੇ ਹੋਣਗੇ।
ਹਾਂਜੀ
ਆ ਬਾਈ ਬਾਈ ਸੌ ਦਾ ਸੂਟ ਸਾਢੇ ਛੇ ਸੌ ਰੁਪਏ ਕਰਤਾ ਜੀ। ਆਲੋ ਭਾਜੀ, ਖਾਨੇ ਵਾਲੇ ਖਾਨੇ ਚੱਕੋ, ਹੁਣੇ ਸੱਤ ਸੌ ਰੁਪਏ ਲੈ ਜਾਓ।
ਹਾਂਜੀ, ਦੇਖੋ ਦੋ ਦੋ ਹਜ਼ਾਰ ਵਾਲੇ ਸੂਟ ਸੱਤ ਸੱਤ ਸੌ।
ਤੋਹਫੇ ਆ ਗਏ ਪਿਓਰ ਨੈਚੁਰਲ ਕਰੇਪ ਦੇ ਸੂਟ, ਪੂਰੇ ਪੰਜਾਬ ਦਾ ਓਪਨ ਚੈਲੰਜ ਕਰ ਰਿਹਾ ਭਾਜੀ। ਚਨੋਨ ਦੇ ਦੁਪੱਟੇ, ਨੈਚੁਰਲ ਕਰੇਪ, ਹੈਵੀ ਸੂਟ, ਕੱਲਾ ਕੱਲਾ ਸੂਟ ਜਲਵਾ, ਇੱਕ ਇੱਕ ਰੰਗ, ਤੋਬਾ ਤੋਬਾ, ਮਾਸ਼ਾਅੱਲਾ ਵਾਲਾ ਕੰਮ।
ਹਾਂਜੀ
ਆਹ ਦੇਖੋ ਪੀਸ, ਆ ਲੋ, ਉਹ ਪੈਂਤੀ ਸੌ ਚਾਰ ਹਜ਼ਾਰ ਕੋਈ ਨਹੀਂ।
ਹਾਂਜੀ,
ਆ ਲੋ ਸੂਟ, ਆਏ ਦੁਪੱਟਾ, ਓਏ ਹੋਏ ਪੰਦਰਾਂ ਸੌ ਦਾ ਕਰਤਾ ਜੇ।
ਦੇਖੋ ਜਿਹੜੇ ਬਾਜ਼ਾਰ 'ਚ ਚਾਰ ਚਾਰ ਹਜ਼ਾਰ, ਪੰਤਾਲੀ ਪੰਤਾਲੀ ਸੌ ਦੇ, ਬਾਬੇ ਦੀ ਹੱਟੀ ਨੇ ਪੰਦਰਾਂ ਪੰਦਰਾਂ ਸੌ 'ਚ ਕਰਤੇ।
ਮੈਂ ਕਹਿੰਦਾ ਇੱਕ ਇੱਕ ਸੂਟ ਧਮਾਕੇ ਹੋਣ ਜਾ ਰਿਹਾ। ਆ ਫੋਟੋ ਨੇੜੇ ਕਰਕੇ ਦਿਖਾ ਦੇ ਭਾਈ ਜਰਾ। ਓਏ ਹੋਏ, ਕਮਾਲ ਕਰਤੀ ਹੈ ਸੂਟ ਤੇ ਤਾਂ ਮੈਂ ਕਹਿੰਦਾ। ਆਹ ਦੇਖੋ ਸਲਵਾਰ ਦੇ ਪੋਚੇ, ਆਹ ਚਨੋਨ ਦੇ ਦੁਪੱਟੇ ਢਾਈ ਢਾਈ ਮੀਟਰ। ਭਾਜੀ ਸੂਟ ਇੱਧਰ ਖੋਲ ਰਿਹਾ, ਉਧਰ ਦੇਖੋ ਭੈਣਾ, ਰਸ਼ ਦੇਖੋ ਕਿੱਦਾਂ ਲੱਗ ਗਿਆ ਹੈ।
ਹਾਂਜੀ
ਅੱਜ ਦਾ ਸੂਟ ਖੋਲੀ ਦੇ ਓਪਨ ਚੈਲੰਜ ਦੇ ਨਾਲ, ਚਾਰ ਕਲਰ ਦਾ ਚਾਰਟ।
ਹਾਂਜੀ,
ਆਹ ਦੇਖੋ ਭਾਜੀ ਪੀਸ, ਹਰ ਸੂਟ ਦੇ ਸਲਵਾਰ ਦੇ ਪੌਂਚੇ ਕੱਢੇ ਹੋਏ। ਆਹ ਕੰਮ ਨੇੜੇ ਕਰਕੇ ਦਿਖਾਓ ਭਾਜੀ। ਪਿਓਰ ਨੈਚੁਰਲ ਕਰੇਪ ਦਾ ਸੂਟ, ਚਨੋਨ ਦੇ ਦੁਪੱਟੇ ਵਿਦ ਐਮਬ੍ਰੋਇਡਰੀ, ਮੈਂ ਕਹਿੰਦਾ ਨਵਰਾਤਰੇ ਸਪੈਸ਼ਲ ਸੂਟ ਸਪੈਸ਼ਲ ਧਮਾਕਾ ਪੰਦਰਾਂ ਸੌ।
ਆਹ ਦੇਖੋ, ਜਿੱਦਾਂ ਜਿੱਦਾਂ ਵੀਡੀਓ ਬਣੀ ਜਾਂਦੀ ਉਦਾਂ ਉਦਾਂ ਨਾਲ ਦਈ ਜਾਂਦੇ। ਇਹ ਨਹੀਂ ਵੀ ਵੀਡੀਓ 'ਚ ਕਹਿੰਦੇ ਆ ਤਾਂ ਫਿਰ ਦਿੰਦੇ ਨਹੀਂ।
ਆਹ ਦੇਖ piece, pure natural crepe piece ਦੇਖੋ, ਓਏ ਹੋਏ ਹੋਏ ਹੋਏ।
ਚਾਰ ਚਾਰ ਹਜ਼ਾਰ ਰੁਪਈਆ ਬਾਜ਼ਾਰ 'ਚ, ਬਾਬੇ ਦੀ ਹੱਟੀ ਦੇ ਪੰਦਰਾਂ ਪੰਦਰਾਂ ਸੌ 'ਚ।
ਮੈਂ ਕਿਹਾ ਭਾਜੀ, ਮੈਂ ਕਹਿੰਦਾ ਬਲੈਕ ਸੂਟ ਦਾ ਦਿਲਾਂ ਦੀ ਧੜਕਣ ਹੁੰਦਾ ਐਦਾਂ ਦਾ ਪੀਸ। ਕਿਆ ਬਾਤ ਹੈ, ਕਿਆ ਬਾਤ ਹੈ, ਮਜ਼ਾ ਆ ਗਿਆ ਦੁਪੱਟਾ ਦੇਖ ਕੇ ਤਾਂ। ਓਏ ਹੋਏ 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 ਭਾਜੀ ਪੰਦਰਾਂ ਸੌ, ਆ ਲੋ ਪੰਦਰਾਂ ਸੌ।
ਆ ਵੀ ਤੁਸੀਂ ਚੈੱਕ ਕਰ ਲਓ, ਬੀ ਸ਼ੇਪ ਗਲਾ, ਪੰਦਰਾਂ ਪੰਦਰਾਂ ਸੌ ਦੇ ਵਿੱਚ ਦੇ ਦੇਣੇ ਵੀ।
ਆ ਨੇੜੇ ਕਰਕੇ ਫੋਟੋ ਦਿਖਾ ਦੇ ਬਾਈ। ਕੰਮ ਦੇਖੋ, ਪੈਂਤੀ ਸੌ ਚਾਰ ਹਜ਼ਾਰ ਵਾਲਾ ਹੈਂਡ ਵਰਕ ਦਾ ਕੰਮ ਆ, ਚੈਲੰਜ ਸੂਟ ਦੇ ਰੇਟ ਦਾ ਆ, ਓਪਨ ਧਮਾਕਾ, ਵੱਡੀ ਆਫਰ ਮੇਰੀਆਂ ਭੈਣਾਂ ਲਈ ਪੰਦਰਾਂ ਸੌ ਲੱਗ ਗਈ ਜੇ।
ਹਾਂਜੀ, ਸੋ ਦੇਖੋ
ਭਾਜੀ ਚੀਜ਼ਾਂ ਦੇਖ ਲਓ, ਬਾ ਕਮਾਲ ਤੋਹਫੇ ਹੋਣ ਜਾ ਰਹੇ ਆ ਬਾਬੇ ਦੀ ਹੱਟੀ ਦੇ, ਵੱਡੇ ਫਾਇਦੇ। ਆ ਲੋ ਪੱਚੀ ਪੱਚੀ ਸੌ ਰੁਪਏ ਕਰਤੇ ਜੀ।
ਆ ਪੱਚੀ ਪੱਚੀ ਸੌ ਦੇ ਦੇਣੇ ਆ।
ਆ ਦੇਖ ਲਓ ਰੰਗ, ਆ ਚਾਰਟ ਦੇਖ ਲਓ, ਆ ਧਮਾਕਾ ਦੇਖ ਲਓ, ਪੂਰੇ ਪੰਜਾਬ ਦੇ ਰੇਟਾਂ ਦਾ ਪਟਾਕਾ ਪਾਤਾ ਆਪਾਂ।
ਦੇਖੋ, ਕੋਈ ਪੰਜ ਹਜ਼ਾਰ, ਕੋਈ ਸੱਤ ਹਜ਼ਾਰ ਤੇ ਕੋਈ ਅੱਠ ਹਜ਼ਾਰ ਮੰਗਦਾ, ਬਾਬੇ ਦੀ ਹੱਟੀ ਦੇ ਪੱਚੀ ਪੱਚੀ ਸੌ ਚ ਲੈ ਜਾਓ, ਪੱਚੀ ਪੱਚੀ ਸੌ ਚ ਜਿੰਨੇ ਮਰਜ਼ੀ ਸੂਟ।
ਆ ਚੱਕੋ
ਆ ਵੀ ਦੇਖੋ, ਹੈਵੀ ਦੁਪੱਟਾ, ਹੈਵੀ ਡਿਜ਼ਾਈਨ, ਰੇਟ ਪੱਚੀ ਪੱਚੀ ਸੌ, ਪੱਚੀ ਪੱਚੀ ਸੌ ਦੇ ਵਿੱਚ ਸੂਟ ਦੇ ਦੇਣੇ ਇਹ।
ਉਹ ਬਾਕੀ ਆ ਜਾਓ ਜਲਦੀ ਜਲਦੀ, ਭੈਣਾਂ ਭਰਾਵਾਂ ਦੀ ਸਪੋਰਟ ਕਰ ਰਹੇ ਆ, ਵੱਡਾ ਫਾਇਦਾ, ਵੱਡਾ ਧਮਾਕਾ। ਤੁਹਾਡੀ ਦੁਕਾਨ ਬਾਬੇ ਦੀ ਹੱਟੀ Jalandhar ਬੱਸ ਅੱਡੇ ਸਾਹਮਣੇ ਵੱਡੀ ਸੇਲ ਲੱਗੀ ਆ, ਆਣਾ ਪੈਣਾ ਕਿਉਂਕਿ ਏਦਾਂ ਦਾ ਰੇਟ ਪੂਰੇ ਪੰਜਾਬ 'ਚ ਨਹੀਂ। ਆਹ ਦਸ ਦਿਨ ਦਾ ਭਾਜੀ ਸੂਟਾਂ ਦੀਆਂ ਨੇਰੀਆਂ ਹੀ ਲਿਆਤੀਆਂ ਬਈ, ਆਈ ਚਲੋ ਰੋਜ਼ ਨਵੀਂ ਵੈਰਾਈਟੀ ਲਈ ਚਲੋ। ਨੰਬਰ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਬਾਬੇ ਦੀ ਹੱਟੀ Jalandhar ਬੱਸ ਅੱਡੇ ਸਾਹਮਣੇ। ਸਤਿ ਸ੍ਰੀ ਅਕਾਲ ਜੀ।
ਦੇਖੋ, ਉਧਰੋਂ ਚੈੱਕ ਕਰਾ ਕੇ ਇੱਧਰ ਤੱਕ ਦਿਖਾ ਦਿਓ, ਰਸ਼ ਦਿਖਾ ਦਿਓ, ਬਹੁਤ ਦੂਰੋਂ ਲੋਕ ਆ ਗਏ, ਫਾਇਦਾ ਲੈ ਗਏ। ਤੁਸੀਂ ਵੀ ਆ ਜਾਓ ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ, Jalandhar ਸ਼ਹਿਰ।